ਨਵੀਆਂ ਨਵੀਆਂ ਚਾਲਾਂ ਜੀ, ਕੱਢ ਨਵੀਆਂ ਨਵੀਆਂ ਚਾਲਾਂ, ਕਦੇ ਤੁਰਦੇ ਗਾਮ ਰੁਹੱਲਾ, ਜਬ ਭੱਜਦੇ ਕਰਨ ਕਮਾਲਾਂ, ਟੱਪ ਜਾਂਦੇ ਉੱਪਰੋਂ ਘੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ।
ਲੋ ਸੋਹਣਿਓ ਸੱਜਣੋ, ਅੱਜ ਤੁਹਾਡੀ ਕਚਹਿਰੀ ਦੇ ਵਿੱਚ ਲੋ ਵੀ ਸੋਹਣਿਓ ਸੱਜਣੋ, ਅੱਜ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਨ ਲੱਗੇ ਹਾਂ ਘੋੜਾ ਵਕੀਲ। ਵਕੀਲ ਘੋੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਆ। ਇਸ ਘੋੜੇ ਦੇ ਜੇਕਰ ਆਪਾਂ ਖਾਨਦਾਨ ਬਾਰੇ ਗੱਲ ਕਰੀਏ ਤਾਂ ਖਾਨਦਾਨ ਹੈਗਾ ਜੀ ਇਹਦਾ, ਇਹ ਕਰਾਮਾਤੀ ਘੋੜੇ ਦਾ ਪੋਤਾ ਜੀ, ਨੀਲੇ ਫਰੰਗੀ ਬੁੱਢੇ ਦਲ ਵਾਲੇ ਘੋੜੇ ਦਾ ਇਹ ਪੋਤਾ ਜੀ। ਤੇ ਜੇਕਰ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਮਾਂ ਇਹਦੀ ਹੈਗੀ ਆ ਦੇਵ ਦਰਬਾਰ ਲਾਈਨ ਦੀ। ਘੋੜੇ ਦੀ ਮਾਰਕਿੰਗ ਹੈਗੀ ਹੈ ਜੀ ਚਾਰ ਪੈਰ ਚਿੱਟੇ, ਮੱਥੇ ਪਟਾ ਜੀ, ਠੀਕ ਹੈ। ਬਾਕੀ ਸਾਰਾ ਜੈਡ ਬਲੈਕ ਹੀ ਆ। ਤੇ ਕੰਨਾਂ ਕੋਨਾਂ ਦਾ ਬਹੁਤ ਜ਼ਿਆਦਾ ਸ਼ੌਕੀਨ ਆ ਜੀ ਘੋੜਾ, ਠੀਕ ਹੈ। ਤੇ ਬਾਕੀ ਜਿੰਨੇ ਕੁ ਬੱਚੇ ਇਹਦੇ ਆਏ ਨੇ, ਮੈਂ ਉਨੀਆਂ ਕੁ ਫੋਟੋਆਂ ਆਪਾਂ ਨੂੰ ਬਾਬਾ ਜੀ ਨੇ ਦੇ ਦਿੱਤੀਆਂ। ਫੋਟੋਆਂ ਮੈਂ ਥੱਲੇ ਨਾਲ ਨਾਲ ਵੀਡੀਓ ਦੇ ਥੱਲੇ ਲਾਈ ਜਾਂਦਾ ਤੇ ਤੁਸੀਂ ਫੋਟੋਆਂ ਵੀ ਦੇਖੀ ਚੱਲਿਓ ਨਾਲ ਨਾਲ ਵੀਡੀਓ ਦੇ, ਕਿਤੇ ਇਕੱਲੇ ਘੋੜੇ ਕੰਨੀ ਨਾ ਰਹਿ ਜਿਓ। ਬੱਚੇ ਬਹੁਤ ਚੰਗੇ ਪੈਦਾ ਕਰ ਰਿਹਾ। ਸਟੱਡ ਸਰਵਿਸ ਓਪਨ ਆ ਜੀ ਇਹਦੀ, ਬੇਫਿਕਰ ਹੋ ਕੇ ਸੰਪਰਕ ਕਰ ਲਿਓ ਬਾਬਾ ਜੀ ਦੇ ਨਾਲ। ਨੰਬਰ ਮੈਂ ਵੀਡੀਓ ਦੇ ਵਿੱਚ ਦਿੱਤਾ ਹੋਇਆ, ਸੰਪਰਕ ਕਰ ਲਿਓ ਤੁਸੀਂ ਜੇਕਰ ਕਿਸੇ ਵੀ ਵੀਰ ਨੂੰ ਸਟੱਡ ਸਰਵਿਸ ਚਾਹੀਦੀ ਹੈ ਇਸ ਘੋੜੇ ਤੋਂ। ਬੱਚੇ ਬਹੁਤ ਬੇਕਮਾਲ ਪੈਦਾ ਕਰ ਰਿਹਾ, ਬਾ ਕਮਾਲ ਪੈਦਾ ਕਰ ਰਿਹਾ, ਬਾ ਕਮਾਲ, ਠੀਕ ਹੈ। ਤੇ ਬਾਕੀ ਕਵੀਸ਼ਰੀ ਵੀ ਸੁਣਾਉਣੀ ਅੱਜ ਤੁਹਾਨੂੰ। ਕਵੀਸ਼ਰੀ ਬਹੁਤ ਸੋਹਣੀ ਬਾਬਾ ਜੀ ਨੇ ਆਪਾਂ ਨੂੰ ਸੁਣਾਈ ਅੱਜ। ਤੇ ਇਸ ਘੋੜੇ ਦੇ ਵਿੱਚ ਕਰਾਮਾਤੀ ਘੋੜੇ ਵਾਲੇ ਸਾਰੇ ਗੁਣ ਹੈਗੇ ਨੇ, ਕਿਉਂਕਿ ਇਹਦੀ ਧੌਣ ਦੇ ਵਾਲ, ਇਹਦੇ ਮਜ਼ਬੂਤੀ, ਇਹਦੀ ਕੰਨਾਂ ਦੀ ਬਿਊਟੀ, ਇਹਦੀ ਖੜ੍ਹਨੀ, ਠੀਕ ਹੈ, ਸਾਰੇ ਗੁਣ ਹੀ ਕਰਾਮਾਤੀ ਵਾਲੇ ਦੇ ਵਿੱਚ ਹੈਗੇ ਨੇ। ਬਾਕੀ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਵੀ ਪਰਮਾਤਮਾ ਨੇ ਇਹਨੂੰ ਖੁੱਲ੍ਹਾ ਟਾਈਮ ਕੱਢ ਕੇ ਬਣਾਇਆ ਗਾ। ਤੇ ਬਾਕੀ ਘੋੜਾ ਬਹੁਤ ਜ਼ਿਆਦਾ ਚੰਗਾ, ਬੱਚੇ ਵੀ ਟੋਪ ਰਿਕਾਰਡ ਪੈਦਾ ਕਰ ਰਿਹਾ ਇਸ ਟਾਈਮ। ਤੇ ਘੋੜਾ ਕਿੱਦਾਂ ਲੱਗਿਆ ਤੁਸੀਂ ਵੀ, ਬਾਕੀ ਤੁਹਾਡੇ 'ਤੇ ਹੈ ਜੀ, ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਘੋੜਾ। ਤੇ ਵਕੀਲ ਘੋੜਾ, ਕਿਆ ਬਾਤ ਨੇ ਇਸ ਘੋੜੇ ਦੀਆਂ। ਤੇ ਬਾਕੀ ਬਾਬਾ ਜੀ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ ਇੱਕ ਵਾਰ, ਸਟੱਡ ਸਰਵਿਸ ਲਈ ਵੀ ਓਪਨ ਹੈ ਇਹ ਘੋੜਾ ਜੀ। ਤੇ ਬਾਕੀ ਆਜੋ ਅੱਗੇ ਅੱਗੇ ਤੁਹਾਨੂੰ ਕਵੀਸ਼ਰੀ ਵੀ ਸੁਣਾਉਣੀ ਅੱਜ ਬਾਬਾ ਜੀ ਤੋਂ, ਘੋੜਿਆਂ ਦੀ ਕਵੀਸ਼ਰੀ ਆ। ਤੇ ਆਜੋ ਕਵੀਸ਼ਰੀ ਵੀ ਸੁਣਾਉਂਦੇ ਆ ਤੁਹਾਨੂੰ।
ਕਰ ਲਿਓ ਬੇਫਿਕਰ ਹੋ ਕੇ ਬਾਬਾ ਜੀ ਦੇ ਨਾਲ ਸੰਪਰਕ ਕਰ ਲਿਓ। ਸਟੱਡ ਸਰਵਿਸ ਓਪਨ ਆ ਜੀ ਘੋੜੇ ਦੀ, ਤੇ ਬੇਫਿਕਰ ਹੋ ਕੇ ਕਰ ਲਿਓ ਸੰਪਰਕ। ਪੰਜਾਬ ਨਸਲ ਨੂੰ ਆਪਾਂ ਅੱਗੇ ਵਧਾਉਣਾ। ਤੇ ਆਜੋ ਸੁਣੀਏ ਬਾਬਾ ਜੀ ਤੋਂ ਕਵੀਸ਼ਰੀ, ਤੇ ਆਜੋ ਸੁਣਦੇ ਹਾਂ ਫਿਰ।
ਸਭ ਹੇਠਾਂ ਹੌਰਸ ਸੋਹਣੇ, ਪਾਰਾਸਦ ਪਾਲੇ ਹੋਣੇ, ਪੂੰਝੇ ਮੋਰਾਂ ਵਾਂਗੂ ਮੋਣੇ।
ਇੱਕ ਚੌੜੀ ਤੇ ਕੰਨ ਜੋੜਨ ਜੀ, ਦਦ ਨੱਚਦੇ ਗਰਦਨ ਮੋੜਨ ਜੀ। ਪੱਟ ਗੁੰਦਮੇ ਵੱਖੀਆਂ ਤਿਲਕਣ, ਪਿੰਡਿਆਂ ਤੋਂ ਮੱਖੀਆਂ ਤਿਲਕਣ, ਤੇ ਸ਼ੀਸ਼ਿਆਂ ਵਾਂਗੂ ਚਿਲਕਣ, ਰੱਖੇ ਵਾਂਗ ਤਲੀ ਦੇ ਫੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ। ਰੰਗ ਚੀਨੇ ਨੁਕਰੇ ਸਬਦੇ, ਗੁਲਦਾਰ ਕੰਡਿਆਲੇ ਚੱਬਦੇ, ਕਈ ਸੁਰਖ ਨਰੰਗ ਵਿੱਚ ਡੱਬਦੇ, ਵਿੱਚ ਪੈਂਦੇ ਜ਼ੋਰ ਸਰੀਰਾਂ ਦੇ, ਕੁੱਲ ਵਧੀਆ ਕੋਤਲ ਪੀਰਾਂ ਦੇ। ਕਈ ਕੱਕੀਆਂ ਚੰਬੀਆਂ ਕੁੱਲੀਆਂ, ਮੂੰਹ ਖਾਕੀ ਗੁਲਾਬੀ ਬੁੱਲੀਆਂ, ਕਈ ਸੁਰਖੀ ਮੱਥਿਆਂ ਵਿੱਚ ਫੁੱਲੀਆਂ, ਰੰਗ ਕਾਲੇ ਅਬਲਖ ਥੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ। ਤੰਗ ਕਸ ਕਸ ਕਰੜੇ ਕਰ ਗਏ, ਉੱਤੇ ਸਬਜ ਪਲਾਨਾ ਤਰ ਗਏ, ਪਬ ਬਰਕਤ ਨਾਚੇ ਵਰਗੇ, ਪਰ ਠੁੰਮ ਠੁੰਮ ਵੱਜਦੇ ਧਰਤੀ ਤੇ, ਉੱਡਦੇ ਕਰੜਾਈ ਕਰਤੀ ਤੇ। ਤਾਰੂ ਵਧੀਆ ਨਮਦੇ ਵਾਲੇ, ਪਾਏ ਢਲੇ ਰਕਾਬ ਬਟਾਲੇ, ਰੁੱਖ ਭੋਂਦੇ ਦਿਸਣ ਉਦਾਲੇ, ਜੋ ਇੱਕਦਮ ਸਿਰ ਪੱਟ ਸੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ। ਹੋ ਰਾਵੀ ਅਟਕ ਚਨਾ ਤੋਂ ਲਿਆਂਦੇ, ਝੱਗ ਮੂੰਹ ਨੂੰ ਖਵੀਆਂ ਖਾਂਦੇ, ਕਾਲੇ ਖਾਨ ਵਰੀ ਰਲ ਜਾਂਦੇ, ਨੇਰੀ ਚੜ ਗਈ ਤੇਜ ਬਰੋਲਿਆਂ ਦੀ, ਹੋਰ ਉੱਡਣੀ ਉੱਡਣ ਖਟੋਲਿਆਂ ਦੀ। ਉਹ ਕੱਢ ਨਵੀਆਂ ਨਵੀਆਂ ਚਾਲਾਂ ਦੀ, ਕੱਢ ਨਵੀਆਂ ਨਵੀਆਂ ਚਾਲਾਂ, ਕਦੇ ਤੁਰਦੇ ਗਾਮ ਰੁਹਾਲਾਂ, ਜਬ ਭੱਜਦੇ ਕਰਨ ਕਮਾਲਾਂ, ਟੱਪ ਜਾਂਦੇ ਉੱਪਰੋਂ ਤੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ। ਖਿੱਚੇ ਸਾਨ ਚੜਾ ਕੇ ਤੇਗੇ, ਜਾ ਗਿਣਤੀ ਦੇ ਮਲ ਡੇਗੇ, ਰਤ ਸੰਗਣੀ ਚੜ ਗਏ ਸੇਗੇ, ਜਨ ਦਿੰਦੇ ਫਿਰਦੇ ਹੇਲੀ ਐ, ਇੱਕਦਮ ਲਿਆਤੀ ਪਟ ਮੇਲੀ ਐ। ਖੁੱਲੇ ਵੱਡ ਖਾਣਿਓ ਗੁਰਗੋ, ਬਾਬੂ ਪਲ ਵਿੱਚ ਪਾਤੀ ਖੁਰਗੋ, ਸਤ ਰਹਿਮਤ ਲੈਕ ਬਜ਼ੁਰਗੋ, ਢੇਰ ਲਾਤੇ ਗਾਟ ਮਰੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ, ਸੁਮ ਕੜ ਕੜ ਖੜਕਣ ਘੋੜਿਆਂ ਦੇ।